ਸਾਡੇ 'ਚ ਮਨ ਹੀ ਇੰਨਾ ਕੁ ਗੁੱਸੇ ਦੇ ਨਾਲ ਭਰਿਆ ਹੁੰਦਾ ਵੀ ਅਸੀਂ ਕੀ ਕਰ ਦਈਏ। ਜੇ ਸਾਡੇ ਕੋਲ ਅਸਲਾ ਹੋਏ, ਇਹਨਾਂ ਦੀ ਕੀ ਜ਼ਰੂਰਤ, ਇੱਕ 5 ਮਿੰਟਾਂ 'ਚ ਨਾ ਅਸੀਂ ਦਿੱਲੀ ਸਿੱਧਾ ਫੂਕ ਦਈਏ ਤਾਂ ਕਰੋ।
ਕਰੇਗੀ ਕਾਰਵਾਈ ਹਰਿਆਣਾ ਸਰਕਾਰ ਤੇ? ਕੀ ਉਹਨਾਂ ਨੂੰ ਜਵਾਬ ਮੰਗਦੀ ਜਨਤਾ? 92 ਐਮਐਲਏ ਜਿਤਾਏ ਨੇ, ਲੋਕਾਂ ਨੇ ਬਦਲਾਅ ਲਿਆਂਦਾ ਹੈ। ਲੋਕਾਂ ਨੂੰ ਬੜੀਆਂ ਉਮੀਦਾਂ ਸੀ। ਜੇ ਭਗਵੰਤ ਮਾਨ ਕਿਸਾਨਾਂ ਦੇ ਨਾਲ ਹੈ, ਹਰਿਆਣਾ ਸਰਕਾਰ ਤੇ ਕਾਰਵਾਈ ਇਮੀਡੀਏਟਲੀ ਕਰਨੀ ਚਾਹੀਦੀ ਉਹਨੂੰ।
ਵੇਖੋ, ਪੰਜਾਬ ਸਰਕਾਰ ਨਾਲ ਨਾਰਾਜ਼ਗੀ ਇਹ ਆ ਵੀ ਜਦੋਂ ਸਾਡੇ ਨਾਲ ਹਰਿਆਣਾ ਸਰਕਾਰ ਇੰਨਾ ਤਸ਼ੱਦਦ ਕਰ ਰਹੀ ਹੈ, ਇਹ ਸਾਡੀ ਕਿਉਂ ਨਹੀਂ ਬਾਤ ਪੁੱਛ ਰਹੇ ਮਗਰ ਆਣ ਕੇ? ਇਹ ਸਾਡੇ ਸਗੋਂ ਲੰਗਰ ਡੱਕੇ ਇਹਨਾਂ ਨੇ ਸਾਰੇ ਰਾਤ, ਇਹ ਸਾਰੇ ਕਿਸਾਨ ਭੁੱਖੇ ਰਹੇ।
ਕਿਉਂ?
ਉਹਨਾਂ ਨੇ ਸਾਡੇ ਲੰਗਰ ਸਾਡੇ ਪਿੰਡਾਂ 'ਚੋਂ ਆਉਂਦੇ ਹਨ, ਸਾਡੀ ਪੰਜਾਬ ਸਰਕਾਰ ਨੇ ਉੱਥੋਂ ਜਿਹੜੇ ਹਨ ਲੰਗਰ ਰੋਕ ਦਿੱਤੇ। ਤੇ ਸਾਡੇ ਨਾਲ ਇੱਥੇ ਜਿਹੜੀ ਕਾਰਵਾਈ 13 ਤਰੀਕ ਤੋਂ ਲੈ ਕੇ ਹੋ ਰਹੀ ਹੈ, ਉਹਦੇ ਬਾਰੇ ਐਕਸ਼ਨ ਲਿਆ ਜਾਂਦਾ ਕੋਈ? ਤੇ ਅਸੀਂ ਆਂਹਦੇ ਵੀ ਸਾਡੀ ਪੰਜਾਬ ਸਰਕਾਰ ਮਦਦ ਕਰ ਰਹੀ ਹੈ। ਅਸਾਂ ਸਾਰੇ ਪੰਜਾਬ ਨੇ ਇਹਨੂੰ ਭਗਵੰਤ ਮਾਨ ਸਰਕਾਰ ਨੂੰ ਜਿਤਾਇਆ, 92 ਐਮਐਲਏ ਬਣਾ ਕੇ ਦਿੱਤੇ ਆ, ਇਹਨੇ ਸਾਡੀ ਮਦਦ ਕੀ ਕੀਤੀ ਹੈ?
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਸ਼ੰਭੂ ਬਾਰਡਰ ਤੇ ਅਸੀਂ ਮੌਜੂਦ ਹਾਂ। ਇਸ ਵਕਤ ਸ਼ਾਂਤੀ ਹੈ ਕਿਉਂਕਿ ਕਿਸਾਨ ਲੀਡਰਾਂ ਨੇ ਕਿਹਾ ਹੈ ਕਿ ਅਜੇ ਅੱਗੇ ਨਹੀਂ ਵਧਣਾ। ਦਿੱਲੀ ਕੂਚ ਜੋ ਹੈ ਅਜੇ ਫਿਲਹਾਲ 2 ਦਿਨਾਂ ਦੇ ਲਈ ਟਾਲਿਆ ਗਿਆ ਹੈ। ਪਰ ਇੱਥੇ ਜਿਹੜੇ ਕਿਸਾਨ ਮੌਜੂਦ ਨੇ, ਜਿਹੜੇ ਦਿਨ ਰਾਤ ਇੱਥੇ ਹੀ ਰਹਿ ਰਹੇ ਨੇ, ਉਹਨਾਂ ਦੇ ਮਨਾਂ 'ਚ ਗੁੱਸਾ ਹੈ। ਗੁੱਸਾ ਭਗਵੰਤ ਸਰਕਾਰ ਨੂੰ ਲੈ ਕੇ ਵੀ ਹੈ ਕਿਉਂਕਿ ਖੱਟਰ ਸਰਕਾਰ ਵੱਲੋਂ ਲਗਾਤਾਰ ਕਾਰਵਾਈਆਂ ਜਾਰੀ ਨੇ। ਕਈ ਕਿਸਾਨ ਜ਼ਖਮੀ ਹੋ ਗਏ ਨੇ, ਇੱਕ ਨੌਜਵਾਨ ਦੀ ਮੌਤ ਵੀ ਹੋਈ, 23 ਸਾਲ ਦਾ ਨੌਜਵਾਨ। ਤੇ ਇਹਨਾਂ ਕਿਸਾਨਾਂ ਦੇ ਮਨਾਂ 'ਚ ਗੁੱਸਾ ਹੈ ਕਿ ਖੱਟਰ ਸਰਕਾਰ ਪੰਜਾਬ ਵਾਲੇ ਪਾਸੇ ਆ ਕੇ ਅਗਰ ਕਾਰਵਾਈ ਕਰ ਰਹੀ ਹੈ ਤੇ ਹੁਣ ਤੱਕ ਭਗਵੰਤ ਸਰਕਾਰ ਨੇ ਐਕਸ਼ਨ ਕਿਉਂ ਨਹੀਂ ਲਿਆ? ਕੀ ਨਾਮ ਹੈ ਤੁਹਾਡਾ?
ਜਸਵਿੰਦਰ ਸਿੰਘ ਮੱਤੜ ਜੀ।
ਜੀ ਜਸਵਿੰਦਰ ਸਿੰਘ ਜੀ, ਅਸੀਂ ਦੇਖ ਰਹੇ ਖੱਟਰ ਸਰਕਾਰ ਖਿਲਾਫ ਨਾਰਾਜ਼ਗੀ ਹੈ, ਮੋਦੀ ਸਰਕਾਰ ਕੋਲੋਂ ਤੁਸੀਂ ਮੰਗਾਂ ਮਨਵਾਉਣਾ ਚਾਹੁੰਦੇ ਹੋ, ਭਗਵੰਤ ਸਰਕਾਰ ਖਿਲਾਫ ਗੁੱਸਾ ਕਿਉਂ ਹੈ, ਕਿਉਂ ਨਾਰਾਜ਼ਗੀ? ਉਹ ਤਾਂ ਕਹਿ ਰਹੇ ਅਸੀਂ ਤੁਹਾਡੇ ਨਾਲ ਹਾਂ, ਫਿਰ ਕਿਉਂ ਤੁਹਾਡੇ ਗਿਲੇ ਨੇ ਉਹਨਾਂ ਨਾਲ?
ਇਹ ਜੀ ਸਾਨੂੰ ਸਾਡੀ ਪੰਜਾਬ ਸਰਕਾਰ ਦੀ ਪਾਵਰ ਦਾ ਪਤਾ ਚੱਲ ਗਿਆ। ਤੁਸੀਂ ਪਿੱਛੇ ਜੇ 1.5 ਸਾਲ ਜਾਂ ਮੇਰੇ ਹਿਸਾਬ ਦੇ 2 ਸਾਲ ਦੇ ਕਰੀਬ ਹੋ ਗਏ ਹੋਣੇ ਆ, ਦਿੱਲੀ ਤੋਂ ਪੰਜਾਬ ਪੁਲਿਸ ਬੱਗੇ ਨਾਂ ਦੇ ਬੰਦੇ ਨੂੰ ਫੜ ਕੇ ਲਿਆਈ ਸੀ ਤੇ ਹਰਿਆਣੇ ਦੇ ਕੁਰੂਕਸ਼ੇਤਰ ਕੋਲ ਹਰਿਆਣਾ ਪੁਲਿਸ ਨੇ ਉਹਨਾਂ ਤੋਂ ਛੁਡਾ ਲਿਆ ਸੀ। ਛੁਡਾ ਕੇ ਤੇ ਪੰਜਾਬ ਪੁਲਿਸ ਤੇ ਉਲਟਾ ਕਾਰਵਾਈ ਕੀਤੀ ਸੀ। ਕੀ ਭਗਵੰਤ ਮਾਨ ਸਰਕਾਰ ਕਰੇਗੀ ਕਾਰਵਾਈ ਹਰਿਆਣਾ ਸਰਕਾਰ ਤੇ? ਕੀ ਉਹਨਾਂ ਨੂੰ ਜਵਾਬ ਮੰਗਦੀ ਜਨਤਾ? 92 ਐਮਐਲਏ ਜਿਤਾਏ ਨੇ, ਲੋਕਾਂ ਨੇ ਬਦਲਾਅ ਲਿਆਂਦਾ ਹੈ। ਲੋਕਾਂ ਨੂੰ ਬੜੀਆਂ ਉਮੀਦਾਂ ਸੀ। ਜੇ ਭਗਵੰਤ ਮਾਨ ਕਿਸਾਨਾਂ ਦੇ ਨਾਲ ਹੈ, ਹਰਿਆਣਾ ਸਰਕਾਰ ਤੇ ਕਾਰਵਾਈ ਇਮੀਡੀਏਟਲੀ ਕਰਨੀ ਚਾਹੀਦੀ ਉਹਨੂੰ।
ਪਰ ਪੰਜਾਬ 'ਚ ਕਿਸਾਨਾਂ ਨੂੰ ਰੋਕਿਆ ਤਾਂ ਨਹੀਂ ਜਾ ਰਿਹਾ। ਟਰੈਕਟਰ ਟਰਾਲੀਆਂ ਦੇ ਨਾਲ ਕਿਸਾਨ ਸ਼ੰਭੂ ਬਾਰਡਰ ਤੇ ਆ ਰਹੇ ਨੇ। ਭਗਵੰਤ ਸਰਕਾਰ ਕਹਿ ਰਹੀ ਅਸੀਂ ਤਾਂ ਰਸਤਾ ਵੀ ਦੇ ਰਹੇ ਹਾਂ, ਫਿਰ ਕਿਉਂ ਨਾਰਾਜ਼ਗੀ ਹੈ? ਤੁਹਾਨੂੰ ਕਿਉਂ ਲੱਗਦਾ ਹੈ ਕਿ ਉਹਨਾਂ ਦੀ ਨੀਅਤ 'ਚ ਖੋਟ ਹੈ?
ਨੀਅਤ ਖੋਟ ਹੈ ਜਾਂ ਨਹੀਂ ਹੈ, ਇਹ ਉਹ ਜਾਣਦੇ ਨੇ। ਸਾਨੂੰ ਇਹ ਆ, 13 ਫਰਵਰੀ ਨੂੰ ਆਂਸੂ ਗੈਸ ਛੱਡੇ ਗਏ, ਪੰਜਾਬ ਸਰਕਾਰ ਨੇ ਕੋਈ ਉਹਨਾਂ ਤੇ ਕਾਰਵਾਈ ਕੀਤੀ?
ਅੱਜ ਫਿਰ ਤੀਜੀ ਚੌਥੀ ਵਾਰ ਹੋ ਗਿਆ ਜਿਹੜੇ ਆਂਸੂ ਗੈਸ ਕੱਲ੍ਹ 10 ਵਜੇ, 10:45 ਵਜੇ ਤੋਂ ਲੈ ਕੇ ਸ਼ਾਮ ਤੱਕ ਆਂਸੂ ਗੈਸ ਛੱਡੇ ਗਏ ਹਜ਼ਾਰਾਂ ਦੇ ਕਦਾਰ ਦੇ ਵਿੱਚ। ਪੁਲਿਸ ਵੀ ਵਿੱਚ ਆ। ਹਾਂ, ਮੈਂ ਮੀਡੀਆ ਵਾਲਾ ਦਾ ਸ਼ੁਕਰਗੁਜ਼ਾਰ, ਮੀਡੀਆ ਵੀ ਸਾਡੇ ਨਾਲ ਆ, ਉਹ ਵੀ ਆਂਸੂ ਗੈਸ ਉਹਨਾਂ ਵੀ ਝੱਲੇ ਆ, ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਸਾਨੂੰ ਇੱਥੇ ਲਾਈਵ ਵਿਖਾਉਂਦੇ ਆ। ਇਹ ਸਰਕਾਰ ਦੇ ਕਾਰਨਾਮੇ ਦੁਨੀਆਂਦਾਰੀ ਦੇ ਵਿੱਚ, ਵਰਲਡ ਦੇ ਵਿੱਚ ਜਾਂਦੇ ਆ। ਇਹਨਾਂ ਦੀ ਬੇਇੱਜ਼ਤੀ ਹੋ ਰਹੀ ਹੈ, ਲੋਕ ਇਹਨਾਂ ਨੂੰ ਬਹੁਤ ਨਿੰਦਾਯੋਗ ਕਰ ਰਹੇ ਨੇ, ਬੜੀ ਨਿੰਦਿਆ ਹੋ ਰਹੀ ਆ ਸੈਂਟਰ ਸਰਕਾਰ ਮੋਦੀ ਦੀ ਤੇ ਖੱਟੜ ਸਰਕਾਰ ਦੀ। ਪੰਜਾਬ ਗੌਰਮੈਂਟ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ, ਤੁਸੀਂ ਕਿਸਾਨਾਂ ਦੇ ਨਾਲ ਹੋ ਤੇ ਫਿਰ ਕਾਰਵਾਈ ਕਰੋ, ਕਿਉਂ ਤੁਸੀਂ ਰੁਕੇ ਹੋਏ ਜੀ?
ਬਿਲਕੁਲ, ਕਿਸਾਨਾਂ ਦਾ ਕਹਿਣਾ ਕਿ 13 ਫਰਵਰੀ ਤੋਂ ਹੀ ਐਕਸ਼ਨ ਸ਼ੁਰੂ ਹੋ ਗਿਆ ਸੀ ਜਦੋਂ ਕਿਸਾਨ ਇੱਥੇ ਆਉਂਦੇ ਨੇ, ਤੇ ਹੁਣ ਤਕਰੀਬਨ 10 ਦਿਨ ਹੋਣ ਨੂੰ ਆਏ ਨੇ। ਅਗਰ ਪਹਿਲੇ ਦਿਨ ਭਗਵੰਤ ਸਰਕਾਰ ਨੇ ਕੁਝ ਐਕਸ਼ਨ ਲਿਆ ਹੁੰਦਾ ਹਰਿਆਣਾ ਸਰਕਾਰ ਖਿਲਾਫ, ਹਰਿਆਣਾ ਪੁਲਿਸ ਖਿਲਾਫ ਕੁਝ ਕੋਈ ਸਖਤ ਕੋਈ ਕਾਰਵਾਈ ਕੀਤੀ ਹੁੰਦੀ, ਤਾਂ ਸ਼ਾਇਦ ਹੁਣ ਤੱਕ ਲਗਾਤਾਰ ਇਹ ਕਾਰਵਾਈਆਂ ਹਰਿਆਣਾ ਸਰਕਾਰ ਵੱਲੋਂ ਨਾ ਹੁੰਦੀਆਂ। ਬਾਬਾ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਹਜੂਰ ਸਿੰਘ, ਜ਼ਿਲ੍ਹਾ ਗੁਰਦਾਸਪੁਰ।
ਹਜ਼ੂਰ ਸਿੰਘ ਜੀ, ਕਿੱਥੇ? ਗੁਰਦਾਸਪੁਰ।
ਹਾਂਜੀ, ਪਿੰਡ ਕਪੂਰਾ। ਹਾਂਜੀ
ਤੇ ਮਾਝੇ ਵਾਲਿਆਂ ਦਾ ਸਭ ਤੋਂ ਵੱਧ ਯੋਗਦਾਨ ਅਸੀਂ ਇਸ ਅੰਦੋਲਨ 'ਚ ਦੇਖ ਰਹੇ ਹਾਂ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਯੋਗਦਾਨ। ਵੇਖੋ, ਸਾਡੇ ਜਿੰਨਾ 11 ਤਰੀਕ ਦੇ ਅਸੀਂ ਉੱਥੋਂ ਆਪਣੇ ਗੁਰਦਾਸਪੁਰ ਤੋਂ ਉੱਤਰ ਚੱਲੇ ਹਾਂ, ਸਾਡੇ ਪ੍ਰਧਾਨਾਂ ਦਾ ਸੰਦੇਸ਼ ਇਹ ਸੀ ਵੀ ਹਰ ਟਰਾਲੀ ਦੇ ਵਿੱਚ ਇੱਕ ਸਿਲੰਡਰ, 2 ਬੋਰੇ ਆਟੇ ਦੇ, ਬਾਕੀ ਬਾਲਣ, ਟੋਚਨ, ਕੋਈ ਚੀਜ਼ ਦੀ ਸਾਨੂੰ ਦਿੱਕਤ ਆਏ ਤੇ ਉਹ ਸਾਨੂੰ ਕਿਤੋਂ ਨਾ ਲੱਭਣ ਜਾਣਾ ਪਏ। ਸਾਰੇ ਪ੍ਰਬੰਧ ਕਰਕੇ ਅਸੀਂ ਆਏ ਹਾਂ ਵੀ ਆਪਾਂ ਕੋਈ ਤਰ੍ਹਾਂ ਵੀ ਜਿਹੜਾ ਦਿੱਲੀ ਪਹੁੰਚਣਾ। ਹੋਰ ਸਾਡਾ ਇਹਨਾਂ ਸਰਕਾਰਾਂ ਰਾਹ ਦੇ ਵਿੱਚ ਨਾਲ ਕੁਛ ਦੁਸ਼ਮਣੀ, ਅਸੀਂ ਟਕਰਾਅ ਨਹੀਂ ਇਹਨਾਂ ਨਾਲ ਕਰ ਸਕਦੇ ਇਤਨਾ, ਪਰ ਸਾਡੇ ਮਨ ਦੇ ਵਿੱਚ ਰੋਸ ਹੁੰਦਾ ਵੀ ਸਾਡੇ ਨਾਲ ਇੰਨੇ ਵਾਅਦੇ ਕਰਕੇ, ਇੰਨਾ ਕੁਛ ਕਰਕੇ ਤੇ ਸਾਡੇ ਤੋਂ ਮੁੱਕਰ ਹੋ ਰਹੇ ਨੇ। ਤੇ ਇਸ ਕਰਕੇ ਸਾਨੂੰ ਇਹ ਸਾਰਾ ਜਿਹੜਾ ਰਚਨਾ ਪਿਆ ਸਭ ਕੁਛ।
ਪਰ ਪੰਜਾਬ ਸਰਕਾਰ ਨਾਲ ਤਾਂ ਕੋਈ ਨਾਰਾਜ਼ਗੀ ਨਹੀਂ ਤੁਹਾਡੀ?
ਵੇਖੋ, ਪੰਜਾਬ ਸਰਕਾਰ ਨਾਲ ਨਾਰਾਜ਼ਗੀ ਇਹ ਆ ਵੀ ਜਦੋਂ ਸਾਡੇ ਨਾਲ ਹਰਿਆਣਾ ਸਰਕਾਰ ਇੰਨਾ ਤਸ਼ੱਦਦ ਕਰ ਰਹੀ ਹੈ, ਇਹ ਸਾਡੀ ਕਿਉਂ ਨਹੀਂ ਬਾਤ ਪੁੱਛ ਰਹੇ ਮਗਰ ਆਣ ਕੇ? ਇਹ ਸਾਡੇ ਸਗੋਂ ਲੰਗਰ ਡੱਕੇ ਇਹਨਾਂ ਨੇ, ਸਾਰੇ ਰਾਤ ਇਹ ਸਾਰੇ ਕਿਸਾਨ ਭੁੱਖੇ ਰਹੇ।
ਕਿਉਂ?
ਉਹਨਾਂ ਨੇ ਸਾਡੇ ਲੰਗਰ ਸਾਡੇ ਪਿੰਡਾਂ 'ਚੋਂ ਆਉਂਦੇ ਹਨ, ਸਾਡੀ ਪੰਜਾਬ ਸਰਕਾਰ ਨੇ ਉੱਥੋਂ ਜਿਹੜੇ ਹਨ ਲੰਗਰ ਰੋਕ ਦਿੱਤੇ। ਸਾਰਿਆਂ ਕਿਸਾਨਾਂ ਨੇ ਕੁਛ ਆਪਣੇ ਕੋਲ ਜਿਸ ਤਰ੍ਹਾਂ ਆਟਾ ਹੈਗਾ ਸੀ ਉਹਨਾਂ ਆਪ ਪਕਾ ਕੇ।
ਇਹ ਕਿਉਂ ਰੋਕਿਆ? ਇਹ ਜਾਣਕਾਰੀ ਨਹੀਂ ਹੈ, ਕਿਉਂ ਰੋਕਿਆ ਪੰਜਾਬ ਸਰਕਾਰ?
ਵੇਖੋ ਜੀ, ਇਹ ਸਰਕਾਰਾਂ ਜਿਹੜੀਆਂ ਨੇ ਸਾਰੀਆਂ ਅੰਦਰ ਗਤੀ ਮਿਲੀਆਂ ਹੋਈਆਂ, ਸਾਨੂੰ ਐਵੇਂ ਉੱਤੋਂ ਵਿਖਾਵਾ ਕਰਦੀਆਂ ਵੀ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ। ਸਾਡੇ ਨਾਲ ਇਹਨਾਂ ਨੇ ਕਿਹੜੀ ਗੱਲ ਕੀਤੀ ਹੈ? ਜੇ ਅਸੀਂ ਮੰਗਾਂ ਮੰਗਦੇ ਆ, ਇਹ ਆਂਦੇ ਨੇ ਅਸੀਂ ਕਿਸਾਨਾਂ ਦੇ ਨਾਲ ਆ, ਕੋਈ ਆਣ ਕੇ ਸਾਡੀ ਗੱਲ ਕਰਨ। ਹਾਂ,
ਪਰ ਭਗਵੰਤ ਸਰਕਾਰ ਤਾਂ ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਆ ਤੇ ਕਿਸਾਨਾਂ ਨੂੰ ਕਿਤੇ ਪੰਜਾਬ 'ਚ ਰੋਕਿਆ ਨਹੀਂ ਜਾ ਰਿਹਾ। ਮਤਲਬ ਇਹ ਬਹੁਤ ਵੱਡੀ ਗੱਲ ਹੈ ਕਿ ਰਾਤੀ ਤੁਸੀਂ ਸਾਰੇ ਕਿਸਾਨ ਇੱਥੇ ਮੋਰਚੇ ਤੇ ਭੁੱਖੇ ਸੁੱਤੇ ਹੋ, ਲੰਗਰ ਨਹੀਂ ਤੁਹਾਡੇ ਤੱਕ ਆਉਣ ਦਿੱਤਾ।
ਵੇਖੋ, ਇਹਨਾਂ ਦੀ ਆਪੋ ਆਪਣੀ ਸਿਆਸਤ ਤੇ ਜੇ ਰੋਕਿਆ ਨਹੀਂ ਜਾ ਰਿਹਾ, ਇਹਨਾਂ ਦਾ ਮਤਲਬ ਇਹ ਵੀ ਇਹ ਲੋਕ ਉਸ ਬੀਜੇਪੀ ਸਰਕਾਰ ਦੇ ਖਿਲਾਫ ਹੋਣਗੇ ਤੇ ਮੈਂ ਇਹਨਾਂ ਦਾ ਹਮਦਰਦੀ ਹੋਵਾਂਗਾ। ਜੇ ਸਾਡੇ ਨਾਲ ਹਮਦਰਦੀ ਜਗਾਉਣੀ ਸੀ ਤੇ ਸਾਡੇ ਨਾਲ ਇੱਥੇ ਜਿਹੜੀ ਕਾਰਵਾਈ 13 ਤਰੀਕ ਤੋਂ ਲੈ ਕੇ ਹੋ ਰਹੀ ਏ, ਉਹਦੇ ਬਾਰੇ ਐਕਸ਼ਨ ਲਿਆ ਜਾਂਦਾ ਕੋਈ, ਤੇ ਅਸੀਂ ਆਂਦੇ ਵੀ ਸਾਡੀ ਪੰਜਾਬ ਸਰਕਾਰ ਮਦਦ ਕਰ ਰਹੀ ਏ। ਅਸਾਂ ਸਾਰੇ ਪੰਜਾਬ ਨੇ ਇਹਨੂੰ ਇਹ ਭਗਵੰਤ ਮਾਨ ਸਰਕਾਰ ਨੂੰ ਜਿਤਾਇਆ, 92 MLA ਬਣਾ ਕੇ ਦਿੱਤੇ ਆ, ਇਹਨੇ ਸਾਡੀ ਮਦਦ ਕੀ ਕੀਤੀ ਹੈ?
2024 ਚ ਆਮ ਆਦਮੀ ਪਾਰਟੀ ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਦੀਆਂ 13 ਸੀਟਾਂ ਚੋਂ ਕਿੰਨੀਆਂ ਸੀਟਾਂ ਜਿੱਤ ਪਾਊਗੀ?
ਬਿਲਕੁਲ ਨਹੀਂ, ਇਹਨਾਂ ਦਾ ਪੱਤਰਾ ਸਾਫ਼ ਹੋ ਜਾਏਗਾ ਇਹਨਾਂ ਦਾ, ਜਿਹੜੇ ਸਾਡੇ ਕਿਸਾਨਾਂ ਦੇ ਨਾਲ ਇਹ ਵਾਰਦਾਤਾਂ ਕਰਵਾ ਰਹੇ ਨੇ, ਕਰਨ ਡਏ ਨੇ। ਜੇ ਹੁਣ ਜਿਹੜੇ ਸਾਡੇ ਉੱਥੇ ਨੌਜਵਾਨ ਖਨੌਰੀ ਮਾਰੇ ਗਏ ਨੇ, ਉਹਨਾਂ ਦੇ ਟਰੈਕਟਰ ਤਾਂ 40-50 ਇਹਨਾਂ ਨੇ ਭੰਨ ਦਿੱਤੇ ਆ। ਕੁਛ ਮੁੰਡੇ ਜਿਹੜੇ ਨੇ ਚੱਕ ਕੇ ਹੀ ਲੈ ਗਏ ਨੇ ਬੋਰੀਆਂ, ਉੱਥੇ ਦੱਸਣ ਡਏ ਨੇ ਬੋਰੀਆਂ 'ਚ ਬੰਨ੍ਹ ਕੇ, ਲੱਤਾਂ ਤੋੜ ਕੇ ਬੋਰੀਆਂ ਦੇ ਮੂੰਹ ਬੰਨ੍ਹ ਕੇ ਲੈ ਗਏ ਆ ਜੇ। ਉਹ ਜਿਹੜੇ ਗੁੰਡੇ ਇਹਨਾਂ ਨੇ ਛੱਡੇ ਨੇ RSS ਦੇ, ਉਹ ਉਹਨਾਂ ਨੇ ਸਾਰੀ ਕਾਰਵਾਈ ਉਹਨਾਂ ਨੇ ਆ ਦੂਜੀਆਂ ਵਰਦੀਆਂ ਪਾ ਕੇ ਉਹ ਮੁੰਡੇ ਜਿਹੜੇ ਨੇ ਬੰਨ੍ਹ ਕੇ ਲੈ ਗਏ ਨੇ। ਉਹ ਤੇ ਸਾਡੇ ਕੋਲ ਇਹ ਦੱਸਿਆ ਨਹੀਂ ਜਾ ਸਕਦਾ ਵੀ ਜਿੰਨਾ ਕੁ ਤਸ਼ੱਦਦ ਹੋ ਰਿਹਾ। ਸਾਡਾ ਦਿਲ ਪੁੱਛ ਕੇ ਤੁਸੀਂ ਕਹਿੰਦੇ ਨਾ ਗਾਲ ਸਾਡੇ ਕੋਲ ਨਿਕਲ ਗਈ ਹੈ, ਗਾਲ ਸਾਡੇ 'ਚ ਮਨ ਹੀ ਇੰਨਾ ਕੁ ਗੁੱਸੇ ਦੇ ਨਾਲ ਭਰਿਆ ਹੁੰਦਾ ਵੀ ਅਸੀਂ ਕੀ ਕਰ ਦਈਏ। ਜੇ ਸਾਡੇ ਕੋਲ ਅਸਲਾ ਹੋਏ ਇਹਨਾਂ ਦੀ ਕੋਈ ਜ਼ਰੂਰਤ ਇੱਕ 5 ਮਿੰਟਾਂ 'ਚ ਨਾ ਅਸੀਂ ਦਿੱਲੀ ਸਿੱਧਾ ਫੂਕ ਦਈਏ ਤਾਂ ਕਰੋ। ਪਰ ਅਸੀਂ ਇਹ ਗੱਲ ਆਉਂਦੇ ਹਾਂ, ਪਰ ਅਸੀਂ
ਤੁਸੀਂ ਸ਼ਾਂਤੀ ਸਬਰ ਦੇ ਨਾਲ ਚੱਲ ਰਹੇ ਹੋ।
ਹਾਂਜੀ ਬਿਲਕੁਲ ਸ਼ਾਂਤੀ ਸਬਰ ਨਾਲ ਚੱਲ ਰਹੇ ਹਾਂ। ਸਾਡੇ ਪ੍ਰਧਾਨਾਂ ਦਾ ਵੀ ਕਹਿਣਾ ਇਹ ਆ ਵੀ ਕਿਸੇ ਤਰ੍ਹਾਂ ਦਾ ਕੋਈ ਵਾਧਾ ਨਹੀਂ ਕਰਨਾ, ਅਸੀਂ ਚੱਲ ਰਹੇ ਹਾਂ, ਆਪਣੀ ਚਾਲ ਨਾਲ ਚੱਲਾਂਗੇ, ਧੀਰੇ ਤਾਰ ਨਾਲ ਚੱਲਾਂਗੇ, ਉਸ ਅਸੀਂ ਕਾਮਯਾਬੀ ਕਰਾਂਗੇ, ਯਕਦਮ ਕਰਾਂਗੇ। ਜਿਸ ਤਰ੍ਹਾਂ ਹੀ ਐਕਸ਼ਨ ਲਿਆ ਸੀ ਕੱਲ੍ਹ, ਜੇ ਸਾਡੇ ਪ੍ਰਧਾਨ ਸਾਨੂੰ ਨਾ ਰੋਕਦੇ, ਹੋ ਸਕਦਾ ਸੀ ਸਾਡਾ ਵੀ 150 ਬੰਦਾ ਜਿਹੜਾ ਇੱਥੇ ਖਤਮ ਹੋ ਜਾਂਦਾ। ਪਰ ਸਮਝਦਾਰੀ ਨਾਲ ਬਹੁਤ ਲੜੇ।
ਪਰ ਉਹਨਾਂ ਨੇ ਸਮਝਦਾਰੀ ਨਾਲ ਸੰਦੇਸ਼ ਦਿੱਤਾ।
ਸਾਡੇ ਨੌਜਵਾਨਾਂ ਨੇ ਉਹਨਾਂ ਨੂੰ ਗਲਮਿਆਂ ਤੋਂ ਫੜ ਫੜ ਕੇ ਆਖਿਆ ਵੀ ਤੁਸੀਂ ਸਾਨੂੰ ਇਸ ਮਾਰੇ ਆਂਦਾ ਵੀ ਇੱਥੇ ਭਾਲ ਦਿਓ ਸਾਨੂੰ।
ਅੱਛਾ, ਗੁੱਸਾ ਨਿਕਲਿਆ ਤੁਹਾਡਾ ਕਿਸਾਨ ਲੀਡਰਾਂ?
ਗੁੱਸਾ ਇੰਨਾ ਨਿਕਲਿਆ ਉਹਨਾਂ ਦੇ ਮਨਾਂ 'ਚ, ਕਿਸਾਨ ਲੀਡਰਾਂ ਦੇ ਉੱਤੇ ਗੁੱਸਾ ਨਿਕਲਿਆ ਵੀ ਤੁਸੀਂ ਸਾਨੂੰ ਰੋਕ ਰਹੇ ਹੋ, ਸਾਨੂੰ ਸੱਦਿਆ ਕਾਹਦੇ ਲਈ ਜੇ ਤੁਸੀਂ ਅੱਗੇ ਨਹੀਂ ਜਾਣ ਦੇਣਾ। ਆਹ ਵੇਖੋ ਜੇਸੀਬੀਆਂ ਸਾਡੇ ਸਾਰੇ ਟੈਂਕਰ ਆ ਸਾਰੇ ਲਿਆ ਕੇ ਖਿਲਾਰੇ ਆ।
ਪਰ ਉਹਨਾਂ ਨੇ ਜੋ ਫੈਸਲਾ ਲਿਆ, ਤੁਸੀਂ ਸਮਝ ਰਹੇ ਹੋ ਕਿ ਇੱਕ ਸੋਚਿਆ ਸਮਝਿਆ, ਇੱਕ ਸਮਝਦਾਰੀ ਦਾ ਫੈਸਲਾ।
ਹਾਂ ਬਿਲਕੁਲ ਬਿਲਕੁਲ, ਅਸੀਂ ਉਹਨਾਂ ਦੀ ਸਮਝ ਤੋਂ ਅਸੀਂ ਇੱਕ ਪੈਰ ਵੀ ਪਿੱਛੇ ਨਹੀਂ ਹਟ ਰਹੇ। ਹੁਣ ਆਹ ਵੇਖੋ ਇੱਥੇ ਸਾਰੀ ਰਾਤ ਸਾਡਾ ਪਹਿਰਾ ਰਹਿਣਾ ਪਈ ਕੋਈ ਕਿਸਾਨ ਸ਼ਰਾਰਤ ਨਾ ਕਰ ਜੇ। ਇੱਥੇ ਜਿਹੜੇ ਆ ਸ਼ਰਾਰਤੀ ਅਨਸਰ ਇਹਨੇ ਸਰਕਾਰ ਨੇ ਛੱਡੇ ਆ, ਜਿਹੜੇ ਕਿ ਬੀਜੇਪੀ ਸਰਕਾਰ ਨੇ, ਬੀਜੇਪੀ ਸਰਕਾਰ ਨੇ ਵਿੱਚ ਸ਼ਰਾਰਤੀ ਅਨਸਰ ਛੱਡ ਕੇ ਉਹ ਉਹਨਾਂ ਤੇ ਸ਼ਰਾਰਤ ਕਰਦੇ ਆ, ਸਾਡੇ ਲੋਕਾਂ ਤੇ ਉਹ ਗੋਲੇ ਵਰਾਉਂਦੇ ਆ।
ਕਿਹੜੀ ਸਰਕਾਰ ਨੇ? ਕਿਹੜੀ ਬਾਬਾ ਜੀ, ਇੱਥੇ ਅਸੀਂ ਦੇਖ ਰਹੇ ਬਜਰੀ ਹੈ, ਇੱਥੇ ਤੁਸੀਂ ਦਿਨ ਰਾਤ ਇੱਥੇ ਕੱਟ ਰਹੇ ਹੋ, ਕਿੰਨਾ ਮੁਸ਼ਕਲ ਹੈ। ਤੇ ਜਦੋਂ ਗੁਰਦਾਸਪੁਰ ਤੋਂ ਤੁਰੇ ਸੀ ਉਦੋਂ ਸੋਚਿਆ ਸੀ ਇਸ ਤਰ੍ਹਾਂ ਨਾਲ ਤੁਹਾਡਾ ਹਾਲ ਹੋਵੇਗਾ, ਇੰਜ ਦੀਆਂ ਕਾਰਵਾਈਆਂ ਹੋਣਗੀਆਂ? ਤੇ ਨਾਲੇ ਘਰੋਂ ਵੀ ਫੋਨ ਆਉਂਦੇ ਹੋਣਗੇ ਬੱਚਿਆਂ ਦੇ,
ਨਹੀਂ ਵੇਖੋ ਉਹ ਹਾਂਜੀ ਹਾਂਜੀ, ਬੱਚਿਆਂ ਦੇ ਬਹੁਤ ਫੋਨ ਆਉਂਦੇ ਆ। ਸਾਡੇ ਛੋਟੇ ਛੋਟੇ ਬੱਚੇ ਨੇ, ਸਾਡੇ ਪੋਤੀਆਂ ਪੋਤੇ ਆ ਜਿਹੜੇ ਕੱਲ੍ਹ ਵੀ ਫੋਨ ਕਰ ਕਰਕੇ ਪੁੱਛਦੇ ਸੀ, ਪਾਪਾ ਕਿਸ ਤਰ੍ਹਾਂ ਕਿੱਦਾਂ ਰਹਿੰਦੇ ਹੋ ਉੱਥੇ ਤੁਸੀਂ, ਕਿਸ ਤਰ੍ਹਾਂ ਰਹਿੰਦੇ ਹੋ? ਮੈਂ ਕਿਹਾ ਵੀ ਪੁੱਤ ਇਸ ਤਰ੍ਹਾਂ ਸੜਕ ਦੇ ਮੈਂ ਸਭ ਸਭ ਵੇਖਦੇ ਪਏ।
ਕਿਉਂਕਿ ਟੀਵੀ ਤੇ ਮੋਬਾਈਲ ਤੇ ਤਾਂ ਉਹ ਵੀ ਸਭ ਦੇਖ ਰਹੇ ਹੋਣਗੇ ਕਿ ਬਈ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਉਹਨਾਂ ਨੂੰ ਡਰ ਹੋਊਗਾ ਕਿ ਸਾਡੇ ਜੀ ਨੇ ਸਲਾਮਤ ਰਹਿਣ।
ਹਾਂ ਹਾਂ ਹਾਂ,
ਡਰ ਤਾਂ ਹੁੰਦਾ ਹੀ ਹੈ ਜਿਨ੍ਹਾਂ ਦੇ ਪਰਿਵਾਰ ਇੱਥੇ ਨੇ।
ਹਾਂਜੀ ਹਾਂਜੀ, ਬਹੁਤ ਬਹੁਤ ਜ਼ਿਆਦਾ ਡਰ ਹੈ। ਹਾਂਜੀ ਹਾਂਜੀ, ਵੇਖੋ ਡਰ ਤੇ ਜਿਹੜਾ ਹੈਗਾ, ਸਾਨੂੰ ਵੀ ਕਹਿੰਦੇ ਆ ਤੁਸੀਂ ਪਾਪਾ ਗਾਂਹ ਨਾ ਜਾਇਓ, ਗਾਂਹ ਨਾ ਜਾਇਓ। ਹੁਣ ਗਾਂਹ ਕੋਈ ਵੀ ਨਾ ਜਾਏ ਤੇ ਫਿਰ ਇਹਨਾਂ ਨੂੰ ਕੌਣ ਆਖੇ ਵੀ ਕੀ ਹੋ ਰਿਹਾ ਸਾਡੇ ਨਾਲ, ਸਾਰੇ ਪਿਛਾਂਹ ਨੂੰ ਮੁੜਨ ਵਾਲੇ ਹੋਣ ਤੇ। ਪਰ ਅਸੀਂ ਆਨੇ ਆ, ਅਸੀਂ ਧਾ ਕੇ ਆਏ ਆ ਵੀ ਆਪਾਂ ਜਿਹੜਾ ਵੀ ਆਪਣਾ ਹੱਕ ਲੈਣਾ, ਹੱਕ ਲੈਣ ਵਾਸਤੇ ਆਏ ਆ, ਅਸੀਂ ਲੜਨ ਵਾਸਤੇ ਨਹੀਂ ਆਏ। ਆਪਣਾ ਹੱਕ ਮੰਗਦੇ ਆ, ਉਹ ਹੱਕ ਸਾਨੂੰ ਦਿੱਤਾ ਜਾਏ ਤਾਂ ਸਾਡੀ ਕੋਈ ਲੜਾਈ ਨਹੀਂ ਇਹਨਾਂ ਸਰਕਾਰ ਦੇ ਨਾਲ।
ਅਸੀਂ ਅੱਜ ਵੀ ਕਹਿੰਦੇ ਆ, ਸਾਨੂੰ ਸਾਡੇ ਹੱਕ ਦੇ ਦੇ। ਅਸੀਂ ਕੋਈ ਦਿੱਲੀ ਜਾਣ ਦਾ ਸ਼ੌਂਕ ਨਹੀਂ ਸਾਨੂੰ ਵੀ ਦਿੱਲੀ ਅਸੀਂ ਹੋਰ 10-10 20-20 ਹਜ਼ਾਰ ਦਾ ਤੇਲ ਫੂਕ ਕੇ ਤੇ ਉੱਥੇ ਜਾਈਏ, ਤੇ ਅਸੀਂ ਇੱਥੋਂ ਹੀ ਵਾਪਸ ਚਲੇ ਜਾਂਦੇ ਹਾਂ। ਇਹ ਅਸੀਂ ਵਾਅਦਾ ਕਰਨੇ ਆ ਸਰਕਾਰਾਂ ਨਾਲ ਵੀ ਜੇ ਸਾਡੇ ਹੱਕ ਇੱਥੇ ਸਾਨੂੰ ਮਿਲ ਜਾਣ, ਆਹਾਂ ਦਿੱਲੀ ਜਾਣ ਦਾ ਕੋਈ ਸਾਨੂੰ ਚਾਅ ਨਹੀਂ ਹੈਗਾ।
ਬਿਲਕੁਲ, ਬਹੁਤ ਬਹੁਤ ਧੰਨਵਾਦ ਬਾਬਾ ਜੀ ਗੱਲਬਾਤ ਕਰਨ ਲਈ। ਸੋ ਇਸ ਤਰ੍ਹਾਂ ਦੇ ਬਥੇਰੇ ਕਿਸਾਨ ਤੁਹਾਨੂੰ ਇੱਥੇ ਮਿਲਣਗੇ। ਉਮਰ ਜ਼ਿਆਦਾ ਹੈ, ਦਾੜੀ ਚਿੱਟੀ ਹੈ, ਪਰ ਫਿਰ ਵੀ ਹੌਸਲੇ ਜੋ ਨੇ ਉਹਨਾਂ ਦੇ ਸੱਚਮੁੱਚ ਵੇਖਣ ਲਾਇਕ ਨੇ। ਇਹੀ ਜਜ਼ਬਾ ਜੋ ਹੈ ਪੰਜਾਬ ਦੇ ਕਿਸਾਨਾਂ ਦਾ, ਉਹ ਲਗਾਤਾਰ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਦਿਖਣ ਨੂੰ ਮਿਲ ਰਿਹਾ ਹੈ ਤੇ ਇਹਨਾਂ ਕਾਰਨਾਂ ਕਾਰਨ ਹੀ ਉਹ ਇੱਥੇ ਲਗਾਤਾਰ ਟਿਕੇ ਹੋਏ ਨੇ, ਦਿਨ ਰਾਤ ਇੱਥੇ ਕੱਟ ਰਹੇ ਨੇ। ਮੇਰੇ ਸਹਿਯੋਗੀ ਸੋਨੀਆ ਦੇ ਨਾਲ ਮੈਂ ਅਰਸ਼ਦੀਪ ਕੌਰ, ਸ਼ੰਭੂ ਬਾਰਡਰ।